ਸਤਿ ਸ਼੍ਰੀ ਅਕਾਲ ਜੀ, ਮੈਂ ਅਰਜਿੰਦਰ ਭੱਟ। ਅੱਜ ਅਸੀਂ ਪੰਜਾਬ ਦੇ ਮੁੱਦਿਆਂ ਤੇ ਗੱਲਬਾਤ ਕਰਾਂਗੇ। ਭਾਜਪਾ ਦੇ ਸੀਨੀਅਰ ਨੇਤਾ ਤੇ ਮੁੱਖ ਬੁਲਾਰੇ ਕੁਲਦੀਪ ਸਿੰਘ ਸਿੱਧੂਪੁਰ ਸਾਡੇ ਨਾਲ ਜੁੜੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਪੰਜਾਬ ਦੇ ਹਾਲਾਤ ਆਏ ਦਿਨ ਦਰਪਦਰ ਹੋ ਰਹੇ ਜਾ ਰਹੇ ਨੇ, ਨਸ਼ਾ ਅ, ਘਰ ਘਰਾਂ ਦੇ ਵਿੱਚ ਵਿਕ ਰਿਹਾ। ਗੱਲਬਾਤ ਕਰਾਂਗੇ, ਸਾਡੇ ਨਾਲ ਕੁਲਦੀਪ ਸਿੰਘ ਸਿੱਧੂਪੁਰ ਨੇ। ਸਿੱਧੂਪੁਰ ਸਾਹਿਬ, ਜੇਕਰ ਪੰਜਾਬ ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਕਿਵੇਂ ਦੇਖਦੇ ਹੋ ਪੰਜਾਬ?
ਪੰਜਾਬ ਦੇ ਹਾਲਾਤ ਜਿਹੜੇ ਤੁਸੀਂ ਹੁਣ ਗੱਲ ਬੋਲੀ ਹੈ, ਬਿਲਕੁਲ ਸਹੀ ਹੈ, ਸੋਲਾਂ ਆਨੇ ਗੱਲ ਹੈ। ਨਸ਼ਾ ਇੰਨਾ ਕੁ ਵੱਧ ਚੁੱਕਿਆ ਹੈ ਜਿਹੜਾ ਕਿ ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਆਉਣ ਵਾਲੀ ਪੀੜ੍ਹੀਆਂ ਨੂੰ ਖਤਰੇ ਦੀ ਘੰਟੀ ਵਜਾ ਦਿੱਤੀ। ਅੱਜ ਖਤਮ ਹੋ ਚੁੱਕਿਆ ਪੰਜਾਬ, ਆਉਣ ਵਾਲੀਆਂ ਪੀੜ੍ਹੀਆਂ ਖਤਮ ਹੋ ਚੁੱਕੀਆਂ ਨੇ। ਨਸ਼ਾ ਇੰਨਾ ਕੁ ਵੱਧ ਚੁੱਕਿਆ ਹੈ, ਨੌਜਵਾਨ ਇੰਨੀ ਕੁ ਚਪੇਟ ਦੇ ਵਿੱਚ ਆ ਚੁੱਕੇ ਨੇ, ਕਿਉਂਕਿ ਹਰ ਇੱਕ ਨਵਾਂ ਬੰਦਾ ਨਵਾਂ ਜਦੋਂ ਪੌਂਦ ਉੱਠਦੀ ਹੈ, ਉਹ ਚੀਜ਼ ਦਾ ਟੇਸਟ ਦੇਖਣ ਵਾਸਤੇ ਜਦੋਂ ਉਹਦਾ ਇਸਤੇਮਾਲ ਕਰਦੀ ਹੈ, ਉਹ ਇੰਨਾ ਕੁ ਗ੍ਰਿਫਤ ਹੋ ਜਾਂਦਾ ਹੈ ਨਸ਼ੇ ਦੇ ਵਿੱਚ। ਮੈਂ ਸਮਝਦਾ ਵੀ ਉਹਦਾ ਜਿਹੜਾ ਫਿਊਚਰ ਆਉਣ ਵਾਲਾ ਸਾਰਾ ਬਰਬਾਦ ਹੋ ਚੁੱਕਿਆ ਹੈ। ਇਹਦੀ ਸਿੱਧੇ ਤੌਰ ਤੇ ਜ਼ਿੰਮੇਵਾਰ ਭਗਵੰਤ ਮਾਨ ਸਰਕਾਰ ਹੈ, ਕੇਜਰੀਵਾਲ ਸਰਕਾਰ ਵੀ ਮੈਂ ਨਾਲ ਹੀ ਕਹੂੰਗਾ, ਕਿਉਂਕਿ ਉਹ ਸੁਪਰੀਮੋ ਨੇ ਇਹਨਾਂ ਦੇ। ਕੇਜਰੀ ਕੇਜਰੀਵਾਲ ਨੇ ਕਿਹਾ ਸੀਗਾ ਵੀ ਦੋ ਮਹੀਨੇ 'ਚ ਅਸੀਂ ਨਸ਼ਾ ਖਤਮ ਕਰ ਦਾਂਗੇ ਪੰਜਾਬ ਦੇ। ਉਹ ਕੌਣ ਹੈ ਕਹਿਣ ਵਾਲਾ ਬਾਈ? ਭਗਵੰਤ ਮਾਨ ਸਾਹਿਬ ਕੋਲ ਪਾਵਰ ਨਹੀਂ ਹੈ? ਪੰਜਾਬ ਸਰਕਾਰ ਦੇ ਮੁੱਖ ਮੰਤਰੀ ਨੇ ਉਹ ਭਗਵੰਤ ਮਾਨ ਜੀ, ਕਿਉਂ ਨਹੀਂ ਉਹ ਕਰ ਸਕਦੇ? ਉਹਨਾਂ ਕੋਲ ਤਾਕਤ ਨਹੀਂ ਹੈ ਜਾਂ ਕੋਈ ਰੋਕ ਰਿਹਾ? ਇਹਦਾ ਮਤਲਬ ਰੋਕ ਰਿਹਾ ਤਾਂ ਹੀ ਨਹੀਂ ਖਤਮ ਹੋ ਰਿਹਾ। ਇਹਦਾ ਮਤਲਬ ਤਾਂ ਇਹ ਹੈ ਸਿੱਧੇ ਤੌਰ ਤੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਨਾ ਕਰੋ, ਹਰ ਵੇਲੇ ਕਰਜ਼ਾ ਚੱਕ ਕੇ ਪੰਜਾਬ ਦੇ ਲੋਕਾਂ ਨੂੰ ਕਰਜ਼ਾਈ ਨਾ ਕਰੋ, ਪੰਜਾਬ ਦੇ ਮੁੱਦਿਆਂ ਵੱਲ ਧਿਆਨ ਦਿਓ, ਡਿਵੈਲਪਮੈਂਟ ਵੱਲ ਧਿਆਨ ਦਿਓ। ਸਰਕਾਰ ਦਾ ਫਰਜ਼ ਹੁੰਦਾ, ਜੇ ਨਹੀਂ ਤੁਸੀਂ ਕਰ ਸਕਦੇ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇ ਦਿਓ। ਭਾਰਤੀ ਜਨਤਾ ਪਾਰਟੀ ਦੀ ਸਰਕਾਰ ਲੋਕ ਬਣਾਉਣ, ਇਹ ਕੰਮ ਅਸੀਂ ਕਰਕੇ ਦਿਖਾਵਾਂਗੇ ਸਾਰੇ।
ਵੱਡਾ ਮੁੱਦਾ ਜੇ ਅੱਜ ਮੁਲਾਜ਼ਮਾਂ ਦੀ ਗੱਲ ਕਰੀਏ, ਸੜਕਾਂ ਤੇ ਨੇ ਮੁਲਾਜ਼ਮ।
ਸਾਰਾ ਵਰਗ ਹੀ ਸੜਕਾਂ ਤੇ ਆ ਬਾਈ ਜੀ, ਨੌਜਵਾਨ ਨੌਕਰੀਆਂ ਲਈ ਸੜਕਾਂ ਤੇ ਨੇ, ਹਰ ਇੱਕ ਵਰਗ ਸੜਕਾਂ ਤੇ ਹੈ। ਇਹਦਾ ਜ਼ਿੰਮੇਵਾਰ ਕੌਣ ਹੈ ਮੈਨੂੰ ਦੱਸੋ? ਸਰਕਾਰ ਕੋਲ ਕੀ ਨਹੀਂ ਹੈ, ਕੀ ਨਹੀਂ ਕਰ ਸਕਦੇ? ਜੇ ਕਿਸੇ ਚੀਜ਼ ਦੀ ਕਮੀ ਉਹਨਾਂ ਨੂੰ ਮਹਿਸੂਸ ਹੁੰਦੀ ਹੈ, ਸੈਂਟਰ ਤੋਂ ਮਦਦ ਲੈ ਲੈਣ। ਸਕਾਲਰਸ਼ਿਪ ਦੀ ਜੇ ਗੱਲ ਕਰੀਏ, ਸੈਂਟਰ ਵੱਲੋਂ ਪੈਸਾ ਆਇਆ, ਉਹਨਾਂ ਨੇ ਪਿੱਛੇ ਜੇ ਰਿਲੀਜ਼ ਕੀਤਾ ਕੁਝ ਪੈਸੇ, ਉਹ ਕਿਉਂ ਨਹੀਂ ਕਰਦੇ ਵੀ ਮੈਨੂੰ ਦੱਸੋ? ਸੈਂਟਰ ਦੇ ਰਿਹਾ, ਕੰਮ ਕਰਦੇ ਨਹੀਂ। ਉਹਦੀ ਦੁਰਵਰਤੋਂ ਸੈਂਟਰ ਦੇ ਪੈਸਿਆਂ ਦੀ ਅਗਰ ਹੋਏਗੀ ਤਾਂ ਸੈਂਟਰ ਕਿਉਂ ਪੈਸਾ ਦੇਗਾ ਇਹਨਾਂ ਨੂੰ ਕੇਂਦਰ, ਮੈਨੂੰ ਦੱਸੋ? ਹਰ ਵੇਲੇ ਦੁਰਵਰਤੋਂ ਦੀ ਗੱਲ ਕਰਦੇ ਨੇ, ਇਸ਼ਤਿਹਾਰਾਂ ਦੇ ਵਿੱਚ ਆਪਣਾ ਫਜ਼ੂਲ ਖਰਚੀ ਕਰਕੇ ਸਰਕਾਰ ਦਾ ਟਾਈਮ ਜਿਹੜਾ ਲੋਕਾਂ ਦਾ ਟਾਈਮ ਹੈ ਔਰ ਸਰਕਾਰ ਆਪਣਾ ਫਜ਼ੂਲ ਦੇ ਵਿੱਚ ਟਾਈਮ ਖਰਾਬ ਕਰ ਰਹੀ ਹੈ। ਜਿਮਨੀ ਚੋਣ ਜਲੰਧਰ ਦੇ ਵਿੱਚ ਧੱਜੀਆਂ ਉਡੀਆਂ ਨੇ ਕਾਨੂੰਨ ਦੀਆਂ, ਪੈਸੇ ਦੀਆਂ, ਲੋਕਾਂ ਦੇ ਪੈਸੇ ਦੀਆਂ। ਕੀ ਜਿੱਤ ਕੇ ਕਰਿਆ ਜੀ? ਬਾਨਵੇਂ ਤਾਂ ਇਹਨਾਂ ਕੋਲ, ਨੱਬੇ ਬਾਨਵੇਂ ਇਕਾਨਵੇਂ ਤਾਂ ਪਹਿਲੇ ਸੀਗੇ, ਇੱਕ ਜਿੱਤ ਕੇ ਕੀ ਇਹਨਾਂ ਨੇ ਮਿਸ਼ਨ ਫਤਿਹ ਕਰ ਲਿਆ, ਦੱਸੋ ਮੈਨੂੰ।
ਨੌਕਰੀ ਦੀ ਗੱਲ ਕਰਦੇ ਆਪਾਂ, ਤੁਸੀਂ ਨੌਜਵਾਨ ਸੜਕਾਂ ਤੇ ਨੇ, ਪਰ ਨੌਜਵਾਨ ਕਹਿੰਦੇ ਪ- ਪੰਜਾਬ ਸਰਕਾਰ ਦੀ ਮੈਰਿਟ
ਕਿਹੜੇ ਕਿਹੜੇ ਬਾਈ ਜੀ, ਕਿਹਨੂੰ ਮਿਲ ਕਿਹਨੂੰ ਮਿਲੀ ਹੈ ਦੱਸੋ ਤਾਂ ਸਹੀ ਮੈਨੂੰ। ਕੋਈ ਕਿਸੇ ਨੂੰ ਨੌਕਰੀ ਨਹੀਂ ਮਿਲੀ, ਸਿਰਫ ਇੱਕ ਟੈਂਪਰੇਰੀ ਬੇਸ ਤੇ ਹੈ ਜੋ ਹੋ ਰਿਹਾ। ਹੋਰ ਸਟੇਟਾਂ ਦੇ ਬੰਦਿਆਂ ਨੂੰ ਐਡਜਸਟ ਕੀਤਾ ਜਾ ਰਿਹਾ।
ਹੁਣੇ ਸਿੱਖਿਆ ਬੋਰਡ ਦੇ ਵਿੱਚ, ਜਿਹੜੇ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਹੈ, ਉਹਦੇ ਵਿੱਚ ਇੱਕ ਬਾਹਰਲੇ ਸਟੇਟ ਦੀ ਸਾਡੀ ਭੈਣ ਉੱਤੇ ਹੁਣ ਅਸਤੀਫਾ ਦਿੱਤਾ ਉਹਨਾਂ ਨੇ ਕੱਲ, ਉਹ ਉੱਥੇ ਜੌਬ ਤੇ ਇੱਕ ਮੈਨੇਜਮੈਂਟ ਵੱਲੋਂ ਸੰਭਾਲ ਰਹੇ ਨੇ। ਕੀ ਗੱਲ, ਪੰਜਾਬੀਆਂ ਦੀ ਕਮੀ ਹੈ? ਜਿਹੜੇ ਬੰਦੇ ਨੂੰ ਪੰਜਾਬੀ ਨਹੀਂ ਬੋਲਣੀ ਆਉਂਦੀ, ਉਹ ਡਾਇਰੈਕਟਰ ਹੈ।
ਕਹਿੰਦੇ ਪੰਜਾਬ ਨੂੰ ਤਾਂ ਬੜੇ ਵਧੀਆ ਵਿਕਾਸ ਵੀ ਕੀਤਾ ਜਾ ਰਿਹਾ ਤੇ ਵਧੀਆ ਤਰੀਕੇ ਨਾਲ ਚਲਾਇਆ ਜਾ ਰਿਹਾ।
ਤਰਾਹ ਤਰਾਹ ਕਰ ਰਹੇ ਨੇ ਲੋਕ, ਪਿੰਡਾਂ ਦੇ ਲੋਕ। ਬਾਈ ਜੀ, ਪਿੰਡਾਂ ਦੇ ਵਿੱਚ ਏਡੇ ਏਡੇ ਟੋਏ ਪੈ ਚੁੱਕੇ ਨੇ, ਲੰਘਣ ਨੂੰ ਕੋਈ ਰਸਤਾ ਨਹੀਂ ਹੈ। ਆ ਪਿੱਛੇ ਜੇ ਮੈਂ ਖੁਦ ਜਾ ਕੇ ਬਸੀ ਪਠਾਣਾ ਹਲਕੇ ਦੇ ਪਿੰਡ ਨੇ ਤਿੰਨ ਚਾਰ ਵੱਡੇ ਵੱਡੇ ਟੋਇਆਂ ਦੇ ਜਾ ਕੇ ਤੇ ਮਿੱਟੀ ਪਵਾ ਕੇ ਆਇਆ ਮੈਂ ਖੁਦ। ਇਹ ਹਾਲਾਤ ਨੇ, ਕਈ ਵਾਰ ਉਹਨਾਂ ਨੇ ਰਿਕੁਐਸਟ ਕਰਕੇ ਦੇਖ ਲਈ, ਪਰ ਨਹੀਂ ਸੁਲਝ ਰਹੇ ਮੁੱਦੇ ਯਾਰ। ਪ੍ਰਸ਼ਾਸਨ ਵੀ ਕਈ ਕਰੇ, ਸਰਕਾਰ ਉਹਨਾਂ ਨੂੰ ਕੁਝ ਦੇ ਨਹੀਂ ਰਹੀ।
ਕਰਜ਼ੇ ਦੀ ਗੱਲ ਕਰੀਏ ਜੀ?
ਕਰਜ਼ਾ ਵੀ ਦਿਨ ਪਰ ਦਿਨ ਇੰਨਾ ਵੱਧ ਚੁੱਕਿਆ ਹੈ। ਅਪ੍ਰੈਲ ਦੇ ਵਿੱਚ ਇਹਨਾਂ ਨੇ ਪੱਚੀ ਸੌ ਕਰੋੜ ਲਿਆ, ਅਗਸਤ ਦੇ ਵਿੱਚ ਫੇਰ ਲੈ ਲਿਆ ਸੱਤ ਸੌ ਕਰੋੜ ਰੁਪਈਆ। ਸਿੱਧੇ ਤੌਰ ਤੇ ਪੰਜਾਬ ਸਰਕਾਰ ਜ਼ਿੰਮੇਵਾਰ ਹੈ। ਇਹ ਕਰਜ਼ਾ ਲੋਕਾਂ ਦੇ ਲਈ ਨਹੀਂ ਲਿਆ, ਇਹ ਕਰਜ਼ਾ ਐਸ਼ ਪ੍ਰਸਤੀ ਲਈ ਲਿਆ।
ਕੀ ਕਹਿਣਾ ਚਾਹੁੰਦੇ ਦੇਸ਼ ਦੀ ਜਨਤਾ ਨੂੰ, ਕੀ ਕਹਿਣਾ ਚਾਹੁੰਦੇ?
ਸਭ ਭੋਲੇ ਭਾਲੇ ਜਿਹੜੇ ਲੋਕ ਨੇ, ਉਹ ਗੁੰਮਰਾਹ ਨਾ ਹੋਣ। ਮੈਂ ਤਾਂ ਇਹੀ ਬੇਨਤੀ ਕਰਦਾ ਕਿ ਪਿੰਡਾਂ ਦੇ ਵਿੱਚ ਹੁਣ ਪੰਚਾਇਤਾਂ ਦੀਆਂ ਚੋਣਾਂ ਹੋਣੀਆਂ ਨੇ, ਜ਼ਿਲ੍ਹਾ ਪਰਿਸ਼ਦ ਦੀਆਂ, ਸਰਪੰਚਾਂ ਦੀਆਂ, ਇਹਨਾਂ ਨੂੰ ਸਬਕ ਸਿਖਾਓ। ਪਿੰਡਾਂ ਦੇ ਵਿੱਚ ਵੜਨ ਤੋਂ ਪਹਿਲਾਂ, ਵੋਟ ਪਾਉਣ ਤੋਂ ਪਹਿਲਾਂ ਇਹਨਾਂ ਨੂੰ ਸਵਾਲਾਂ ਦੇ ਜਵਾਬ ਲਓ, ਹਜ਼ਾਰ ਹਜ਼ਾਰ ਰੁਪਏ ਦੀ ਗੱਲ ਕਰੋ, ਡਿਵੈਲਪਮੈਂਟ ਦੀ ਗੱਲ ਕਰੋ, ਨਸ਼ੇ ਦੀ ਗੱਲ ਕਰੋ, ਫਿਰ ਇਹਨਾਂ ਨੂੰ ਵੋਟ ਪਾਓ। ਅਦਰਵਾਈਜ਼ ਇਹਨਾਂ ਦੇ ਅੱਗੇ ਹੱਥ ਜੋੜ ਦਿਓ। ਇਹ ਲੋਕ ਧੋਖਾ ਦੇਣ ਆਏ ਸੀਗੇ, ਧੋਖਾ ਦੇ ਕੇ ਇਹਨਾਂ ਨੇ ਚਲੇ ਜਾਣਾ, ਹੋਰ ਇਹਨਾਂ ਦਾ ਕੋਈ ਮਕਸਦ ਨਹੀਂ।
ਇਹ ਸਨ ਕੁਲਦੀਪ ਸਿੰਘ ਸਿੱਧੂਪੁਰ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਪੰਜਾਬ ਸਰਕਾਰ ਫੇਲੀਅਰ ਸਾਬਤ ਹੋਈ ਹੈ ਤੇ ਕਰਜ਼ਿਆਂ ਦੇ ਉੱਤੇ ਇਹ ਸਰਕਾਰ ਆਪਣਾ ਐਸ਼ ਪ੍ਰਸਤੀ ਕਰ ਰਹੀ ਹੈ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਖੋੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।